ਮੈਂ ਤਾਂ ਅਜੇ ਨੂੰ ਭੇਜਿਆ, ਮੈਂ ਲਵਾਇਆ ਜੀ।
ਹਾਂ, ਪਹਿਲਾਂ ਉਹਨੂੰ ਭੇਜਿਆ, ਫਿਰ ਉਹ ਜਦੇ ਇਹਨੂੰ ਬੁਲਾ ਲਿਆ।
ਕੀ ਨਾਮ ਹੈ ਜੀ?
ਅਨੀਤਾ ਟਕਿਆਰ ਜੀ।
ਅਹ ਆਪਣਾ ਘਰ ਹੈ ਜੀ?
ਹਾਂਜੀ, ਮੇਰੇ ਦੇਵਰ ਰਹਿੰਦਾ। ਵੈਸੇ ਅਸੀਂ ਜੁਆਇੰਟ ਫੈਮਿਲੀ ਪਹਿਲਾਂ ਇੱਥੇ ਹੀ ਰਹਿੰਦੇ ਸੀਗੇ ਜੀ।
ਅੱਛਾ ਜੀ, ਤਾਂ ਕੀ ਗੱਲਬਾਤ ਹੋਈ, ਕਦੋਂ ਹੋਈ ਹੈ?
ਹਾਂਜੀ। ਭਾਈ ਸਾਹਿਬ, ਮੈਂ ਤਾਂ ਨਾ ਮਿਸਤਰੀ ਨੂੰ ਸਿਲਾਈ ਬੋਰਡ ਲਗਾਉਣ ਲਈ ਵੀ ਠੀਕ ਕਰਨ ਲਈ ਭੇਜਿਆ ਸੀਗਾ। ਉਹਨਾਂ ਨੇ ਆ ਕੇ ਦੱਸਿਆ ਬਈ ਚੋ ਬਈ ਅਹ ਬਈ ਆਂਟੀ ਛੇਤੀ ਆ ਭੱਜ ਕੇ ਇੱਧਰ, ਵੀ ਸਾਰੇ ਲੋਕ ਟੁੱਟੇ ਹੋਏ ਨੇ।
ਹੂੰ।
ਤਾਂ ਆ ਕੇ ਦੇਖਿਆ ਤਾਂ ਸਾਰੇ ਕਮਰਿਆਂ 'ਚ ਖਲਾਰਾ ਹੀ ਖਲਾਰਾ ਪਿਆ ਪਿਆ ਸੀ ਤੇ ਚੋਰੀ ਹੋਈ ਪਈ ਸੀ।
ਅੱਛਾ ਜੀ, ਹੁਣ ਕੀ ਮੰਗ ਕਰਦੇ ਜੀ?
ਅਸੀਂ ਸਰਕਾਰ ਕੋਲੋਂ ਇਹੀ ਇਨਸਾਫ ਦੀ ਮੰਗ ਕਰਦੇ ਹਾਂ ਕਿ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਿਵਾਇਆ ਜਾਵੇ।
ਨਾਮ?
ਮੇਰਾ ਨਾਮ ਜਗਦੀਪ ਸਿੰਘ ਹੈ ਜੀ।
ਹਾਂਜੀ।
ਅੱਜ ਤੋਂ ਹਫ਼ਤਾ ਪਹਿਲਾਂ ਨਾ ਜੀ ਬੈਣੀਪਾਲ ਵੀਰੇ ਦੀ ਸ਼ਾਪ ਤੇ ਵੀ ਚੋਰੀ ਹੋਈ ਸੀ। ਅਸੀਂ ਆਪਣੇ ਬਿਹਾਫ ਤੇ ਚੋਰ ਦਾ ਪਰਿਵਾਰ ਲੱਭਿਆ, ਪੁਲਿਸ ਤੋਂ ਕਨਫਰਮ ਕਰ ਚੁੱਕੇ ਹਾਂ ਆਪਾਂ ਵੀ ਆਹ ਪਰਿਵਾਰ ਆ ਤੇ ਚੋਰ ਦੀ ਫੋਟੋ ਲੱਭੀ ਅਸੀਂ, ਜੋ ਜਿਹੜੇ ਬੰਦੇ ਨੇ ਚੋਰੀ ਕੀਤੀ ਸੀ ਵੀਰੇ ਦੀ ਦੁਕਾਨ ਤੇ। ਹਜੇ ਤੱਕ ਉਹ ਚੋਰ ਲੱਭਿਆ ਨਹੀਂ ਪੁਲਿਸ ਨੂੰ।
ਕਿੱਥੇ ਦਾ ਰਹਿਣ ਵਾਲਾ ਤੂੰ?
ਚੋਰ ਪਤਾ ਨਹੀਂ ਵੀਰੇ ਕਿੱਥੇ ਰਹਿੰਦਾ, ਜਾਣੀ ਕਿ ਉਹਦੇ ਭਰਾ ਇੱਥੇ ਕੰਮ ਕਰਦੇ ਨੇੜੇ ਪਿੰਡ ਆ, ਉਹ ਢਾਬੇ ਤੇ ਕੰਮ ਕਰਦੇ ਆ ਤੇ ਅਸੀਂ ਉਹ ਲੱਭੇ ਆ। ਉਹ ਚੋਰ ਇੱਥੇ ਆ ਮਾਛੀਵਾੜੇ ਆਉਂਦਾ, ਚੋਰੀਆਂ ਕਰਦਾ ਭੱਜ ਜਾਂਦਾ ਆ। ਉਸੇ ਬੰਦੇ ਨੇ ਫਿਰ ਬੈਣੀਪਾਲ ਵੀਰੇ ਤੋਂ ਬਾਅਦ ਜੱਸ ਮੈਡੀਕਲ ਦੀ ਚੋਰੀ ਕੀਤੀ ਆ। ਹੁਣ ਮੈਂ- ਸਾਨੂੰ ਸ਼ੱਕ ਆ ਕਿ ਉਹ ਵੀ ਇੱਥੇ ਵੀ ਉਹਨੇ ਕੀਤੀ ਹੋਵੇ। ਬਾਕੀ ਉਹ- ਇਹ ਕੰਮ ਸਾਰਾ ਪੁਲਿਸ ਦਾ, ਪੁਲਿਸ ਜਲਦੀ ਜਲਦੀ ਕਾਰਵਾਈ ਕਰੇ ਤਾਂ ਜੋ ਇਦਾਂ ਦਾ ਅੱਗੇ ਲੋਕਾਂ ਦਾ ਬਚਾਅ ਹੋ ਸਕੇ ਜੀ। ਬਿਲਕੁਲ ਜੀ।
ਨਾਮ ਦਾ?
ਹਾਂਜੀ, ਮੇਰਾ ਨਾਮ ਮਨਦੀਪ ਸਿੰਘ ਹੈ ਜੀ। ਆਪਣੀ ਲੈਬੋਰਟਰੀ ਹੈ ਸਿਵਲ ਹਸਪਤਾਲ ਦੇ ਨਾਲ ਜੀ, ਬੈਨੀਵਾਲ ਕਲੀਨਿਕਲ ਲੈਬੋਰਟਰੀ ਜੀ। ਤਕਰੀਬਨ ਪੰਜ ਛੇ ਦਿਨ ਪਹਿਲਾਂ ਜੀ ਅ, ਆਪਣੀ ਲੈਬ ਦੇ ਉੱਪਰਲੇ ਪਾਸਿਓਂ ਵਿੰਡੋ ਤੋੜ ਕੇ ਚੋਰ ਅੰਦਰ ਐਂਟਰ ਹੋਇਆ ਜੀ। ਉਹਦੀ ਆਪਣੇ ਕੋਲ ਸੀਸੀਟੀਵੀ ਵੀ ਹੈਗੀ ਹੈ ਜੀ ਤੇ ਉਹ ਚੋਰੀ ਕਰਕੇ ਲੈ ਕੇ ਗਿਆ ਜੀ ਉੱਥੋਂ। ਇੱਕ ਦੋ ਦੁਕਾਨਾਂ ਹੋਰ ਨਾਲ ਸੀ, ਨਾਲ ਮਾਸਟਰ ਫਰਨੀਚਰ ਸਟੋਰ ਸੀ, ਉਹਦੇ ਅੰਦਰ ਵੀ ਐਂਟਰ ਹੋਇਆ ਜੀ ਗੇਟ ਤੋੜ ਕੇ। ਤੇ ਨਾਲ ਮਾਣੇ ਦੀ ਹੱਟੀ ਹੈ ਜੀ, ਉਹਦੇ ਬੈਕ ਸਾਈਡ ਤੇ ਉੱਪਰ ਉੱਪਰੋਂ ਥੱਲੇ ਆਉਣ ਦੀ ਕੋਸ਼ਿਸ਼ ਕੀਤੀ ਆ, ਪਰ ਉਹ ਤੋਂ ਆ ਨਹੀਂ ਹੋਇਆ ਜੀ। ਤੇ ਰੀਸੈਂਟਲੀ ਕੱਲ੍ਹ ਜੱਸ ਮੈਡੀਕਲ ਸਟੋਰ ਤੇ ਵੀ ਚੋਰੀ ਹੋਈ ਹੈ, ਸੇਮ ਉਹੀ, ਉਹਨਾਂ ਕੋਲ ਵੀ ਸੀਸੀਟੀਵੀ ਹੈ ਜੀ। ਸੇਮ ਹੀ ਬੰਦਾ ਜੀ ਉਹ ਤਕਰੀਬਨ।
ਉਹੀ ਬੰਦਾ ਚੋਰੀਆਂ ਕਰ ਰਿਹਾ ਇੱਕੋ ਬੰਦਾ?
ਹਾਂਜੀ, ਇੱਕੋ ਬੰਦਾ ਕਰ ਰਿਹਾ ਜੀ। ਉਹਦੀ ਬਕਾਇਦਾ ਸਾਰੇ ਕੋਲ ਸੀਸੀਟੀਵੀ ਹੈਗੀ ਹੈ, ਫੋਟੋਆਂ ਵੀ ਸਾਡੇ ਕੋਲ ਆ ਗਈਆਂ ਜੀ ਉਹਦੀਆਂ। ਬਕਾਇਦਾ ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰ ਚੁੱਕੇ ਹਾਂ ਜੀ ਤੇ ਦਰਖਾਸਤ ਵੀ ਉੱਥੇ ਦਿੱਤੀ ਹੋਈ ਹੈ ਜੀ। ਬਾਕੀ ਇਹ ਜਲਦ ਤੋਂ ਜਲਦ ਕਾਰਵਾਈ ਹੋਣੀ ਚਾਹੀਦੀ ਸੀ ਇਸ ਬੰਦੇ ਦੇ ਉੱਤੇ, ਇਹਨੂੰ ਕਾਬੂ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਆਪਣਾ ਸੇਫਟੀ ਨਾਲ ਆਪਣਾ ਦੁਕਾਨਾਂ ਦਾ ਬਚਾਅ ਰਵੇ ਜੀ ਉਹਦਾ।
ਜਿਹੜੀ ਅੱਜ ਚੋਰੀ ਹੋਈ ਹੈ, ਕਦੋਂ ਹੋਈ, ਕੁਛ ਪਤਾ? ਤੁਹਾਡੇ ਨੇੜੇ ਹੀ ਹੈ ਇਹ?
ਇਹ ਵੀ ਹਾਂਜੀ ਆਪਣੇ ਲੈਬ ਦੇ ਬੈਕ ਸਾਈਡ ਪੈਂਦੀ ਹੈ ਜੀ। ਅ, ਨਰੇਸ਼ ਅ, ਨਰੇਸ਼ ਵੀਰ ਜੀ ਨੇ, ਟਕਿਆਰ ਵੀਰ ਜੀ, ਇਹਦੇ ਘਰੇ ਚੋਰੀ ਹੋਈ ਹੈ ਜੀ। ਤਕਰੀਬਨ ਇਹ ਵੀ ਪੱਚੀ ਤਰੀਕ ਨੂੰ ਦੇਖ ਕੇ ਗਏ ਨੇ ਜੀ, ਅੱਜ ਸਤਾਈ ਤਰੀਕ ਆ ਜੀ। ਤੇ ਮੇਰੇ ਖਿਆਲ 'ਚ ਵੀ ਕੱਲ੍ਹ ਰਾਤ ਇੱਥੇ ਹੋਈ ਆ ਜੀ ਤੇ ਪਰਸੋਂ ਜੱਸ ਮੈਡੀਕਲ ਸਟੋਰ ਤੇ ਆ ਜੀ। ਉਹ ਰੋਜ਼ ਹੀ ਰੋਜ਼ ਤਕਰੀਬਨ ਚੋਰੀ ਕਰ ਰਿਹਾ ਜੀ ਉਹ ਬੰਦਾ, ਇੱਕੇ ਬੰਦਾ ਜੀ, ਇੱਕੋ ਬੰਦਾ ਜੀ।
ਇੱਕੋ ਬੰਦਾ ਲੱਗ ਰਿਹਾ ਤੁਹਾਨੂੰ?
ਸੀਸੀਟੀਵੀ ਬਕਾਇਦਾ।
ਕੋਈ ਨਾਮ ਉਹਦਾ, ਰਹਿਣੇ ਵਾਲਾ ਪਤਾ ਜਾਂ ਕੁਛ?
ਜੋਗਿੰਦਰ ਨਾਮ ਆ ਜੀ ਉਹਦਾ, ਬਿਹਾਰੀ ਬੰਦਾ ਜੀ ਉਹ।
ਕਿੱਥੇ ਦਾ ਰਹਿਣ ਵਾਲਾ?
ਤਕਰੀਬਨ ਪਹਿਲਾਂ ਉਦੋਵਾਲ ਕਿਰਾਏ ਤੇ ਰਹਿੰਦਾ ਸੀ, ਫਿਰ ਬੈਂਕ ਕਲੋਨੀ 'ਚ ਵੀ ਰਹਿੰਦਾ ਰਿਹਾ, ਰੇਤਾ ਕਲੋਨੀ 'ਚ ਵੀ ਰਿਹਾ ਜੀ। ਤਕਰੀਬਨ ਅਸੀਂ ਪਤਾ ਕੀਤਾ ਜੀ ਉਹਦੇ ਬ੍ਰਦਰਾਂ ਤੋਂ, ਦੋ ਭਰਾ ਸੀਗੇ ਉਹਦੇ, ਉਹ ਨਾਲ ਅਸੀਂ ਬਿਠਾ ਲਿਆ ਸੀ, ਉਹਨਾਂ ਤੋਂ ਪਤਾ ਕਰਾਇਆ ਸੀ। ਤੇ ਉਹ ਕਹਿੰਦੇ ਆ ਵੀ ਰਾਤ ਨੂੰ ਜਿਵੇਂ ਮ- ਮੰਨ ਲਓ ਲੁਧਿਆਣੇ ਤੋਂ ਲਾਸਟ ਬੱਸ ਆਉਂਦਾ ਜੀ ਉਹ, ਤੇ ਰਾਤ ਨੂੰ ਚੋਰੀਆਂ ਕਰਕੇ ਤਕਰੀਬਨ ਪਹਿਲੀ ਬੱਸ ਉਹ ਵਾਪਸ ਮੁੜ ਜਾਂਦਾ।
ਹਨਾ ਜੀ।
ਠੀਕ ਹੈ ਜੀ, ਪੁਲਿਸ ਵੱਲੋਂ ਕੋਈ ਕਾਰਵਾਈ?
ਤਾਂ ਕਿਰਪਾ ਕਰਕੇ ਪੁਲਿਸ ਨੂੰ ਵੀ ਬੇਨਤੀ ਹੈ ਜੀ ਵੀ ਸਾਰੇ ਸ਼ਹਿਰ ਦੇ ਸੀਸੀਟੀਵੀ ਚੈੱਕ ਕੀਤੇ ਜਾਣ, ਜਲਦ ਤੋਂ ਜਲਦ ਤੇ ਫੜ ਕੇ ਬੰਦੇ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਦੁਕਾਨਦਾਰਾਂ ਨੂੰ ਸੁੱਖ ਦਾ ਸਾਹ ਮਿਲੇ ਜੀ, ਹਨਾ ਜੀ।
ਕੀ ਨਾਮ ਹੈ ਜੀ?
ਮੈਂ ਜਸਪਾਲ ਸਿੰਘ, ਮੈਂ ਇੱਥੋਂ ਵਾਰਡ ਨੰਬਰ ਤੇਰਾਂ ਤੋਂ ਕੌਂਸਲਰ ਹਾਂ।
ਹੂੰ।
ਅਸੀਂ ਜਦ ਸਾਨੂੰ ਪਤਾ ਲੱਗਿਆ ਵੀ ਇਸ ਘਰ ਦੇ ਵਿੱਚ ਚੋਰੀ ਹੋਈ, ਅਸੀਂ ਤੁਰੰਤ ਇੱਥੇ ਪਹੁੰਚੇ ਤੇ ਦੇਖਿਆ ਤਾਂ ਕਾਫੀ ਨੁਕਸਾਨ ਹੋਇਆ। ਸਾਨੂੰ ਪਤਾ ਲੱਗਿਆ ਵੀ ਕਾਫੀ ਨੁਕਸਾਨ ਹੋਇਆ, ਵੀ ਦਸ ਬਾਰਾਂ ਪੰਦਰਾਂ ਲੱਖ ਤੱਕ ਦਾ ਨੁਕਸਾਨ ਹੋਇਆ। ਤੇ ਹਜੇ ਜਿਹੜੇ ਮੌਜੂਦਾ ਹਜੇ ਪੁਲਿਸ ਨੂੰ ਇਹਨਾਂ ਨੇ ਦਰਖਾਸਤ ਦਿੱਤੀ ਆ, ਉਹ ਕਹਿੰਦੇ ਵੀ ਅਸੀਂ ਆ ਕੇ ਅ, ਸਾਰਾ ਫਿਰ ਅਸੀਂ ਸਾਡੇ ਕੋਲ ਖੜ੍ਹ ਕੇ ਅ, ਖੋਲ੍ਹਿਆ। ਹਜੇ ਪ੍ਰੋਪਰ ਪਤਾ ਨਹੀਂ ਲੱਗਿਆ ਵੀ ਕਿੰਨਾ ਨੁਕਸਾਨ ਹੋਇਆ। ਥੋੜ੍ਹੇ ਦਿਨ ਪਹਿਲਾਂ ਇੱਥੇ ਬੈਨੀਪਾਲ ਲੈਬੋਰਟਰੀ ਵਾਲੇ ਨੇ, ਉਹਨਾਂ ਦੇ ਵੀ ਚਾਲੀ ਪੰਜਾਹ ਹਜ਼ਾਰ ਦਾ ਨੁਕਸਾਨ ਹੋਇਆ। ਫਿਰ ਇੱਥੋਂ ਹੀ ਪਤਾ ਲੱਗਿਆ ਵੀ ਜੱਸ ਮੈਡੀਕਲ ਸਟੋਰ ਆ, ਉਹਦੇ ਉਹਨਾਂ 'ਤੇ ਵੀ ਚੋਰੀ ਹੋਈ ਆ। ਵੀ ਜਿਹੜਾ ਚੋਰੀ ਦੀਆਂ ਵਾਰਦਾਤਾਂ ਦਿਨ ਪਰ ਦਿਨ ਵੱਧ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਵੀ ਇਹਨੂੰ ਤੇ ਨੱਥ ਪਾਈ ਜਾਵੇ, ਕੰਟਰੋਲ। ਜਿਹੜਾ ਦਿਨ ਪਰ ਦਿਨ ਜਿਹੜਾ ਸਾਰੇ ਲਾਅ ਐਂਡ ਆਰਡਰ ਦਾ ਜਿਹੜੀ ਸਥਿਤੀ ਵਿਗੜ ਰਹੀ ਆ, ਕਿਤੇ ਨਾ ਕਿਤੇ ਸਰਕਾਰ ਨੂੰ ਵੀ ਇਹਦੇ ਇਹਨਾਂ ਇਹ ਚੀਜ਼ਾਂ 'ਤੇ ਕੰਟਰੋਲ ਕਰਨਾ ਚਾਹੀਦਾ। ਸਾਡੀ ਤਾਂ ਇਹੀ ਬੇਨਤੀ ਆ, ਜਿਹਦਾ ਨੁਕਸਾਨ ਹੋ ਜਾਂਦਾ ਉਹਦੇ ਉਹਦੇ ਦਿਲ 'ਤੇ ਬੀਤੀ ਜਾਣੀ ਵੀ ਜਿਹਦਾ ਕਿੰਨੀ ਮਿਹਨਤ ਨਾਲ ਅਗਲਾ ਕਮਾਈ ਕਰਦਾ ਤੇ ਚੋਰੀ ਹੋ ਜਾਂਦੀ ਆ ਤਾਂ ਬਹੁਤ ਅ, ਜਿਵੇਂ ਕਹਿ ਲਓ ਵੀ ਬੰਦਾ ਸਾਰੀ ਜ਼ਿੰਦਗੀ ਉਹ ਰਾਸ ਨਹੀਂ ਆਉਂਦੀ ਹੈਗੀ।
ਨਰੇਸ਼ ਕੁਮਾਰ, son of Shri Darshan Kumar.
ਹੂੰ।
ਮੇਰੇ ਬ੍ਰਦਰ ਦਾ ਇਹ ਘਰ ਇੱਧਰ ਪ੍ਰਮੋਦ ਕੁਮਾਰ, ਅਤੇ ਉਹ ਗਿਆਰਾਂ ਤਰੀਕ 'ਤੇ ਆਸਟ੍ਰੇਲੀਆ ਗਏ ਹੋਏ ਨੇ ਬਾਹਰ ਬੱਚੇ ਕੋਲ ਘੁੰਮਣ ਵਾਸਤੇ।
ਹਾਂਜੀ। ਹਾਂਜੀ। ਹੂੰ।
ਅਤੇ ਅਸੀਂ ਪੱਚੀ ਤਰੀਕ ਨੂੰ ਇੱਕ ਵਾਰ ਲੋਕ ਚੈੱਕ ਕਰਕੇ ਗਏ, ਸਾਰਾ ਕੁਛ ਠੀਕ ਸੀ। ਅੱਜ ਕੁਦਰਤੀ ਅਸੀਂ ਚੱਕਰ ਮਾਰਨ ਆਏ ਤਾਂ ਤਿੰਨ ਵਜੇ ਤਾਂ ਸਾਰੇ ਕਮਰੇ ਜਿੰਦੇ ਸਭ ਟੁੱਟੇ ਹੋਏ ਮਿਲੇ।
ਹੂੰ। ਹੂੰ। ਇਹ ਕਦੋਂ ਦੀ ਲੱਗਦੀ ਗੱਲਬਾਤ ਜੀ?
ਇਹ ਰਾਤ ਦੀ ਲੱਗਦੀ ਜੀ।
ਹੂੰ। ਕੋਈ ਸ਼ੱਕ ਕਿਸੇ ਤੇ?
ਸ਼ੱਕ ਸਾਨੂੰ ਹਾਲੇ ਤਾਂ ਪਤਾ ਨਹੀਂ ਲੱਗਿਆ, ਅਸੀਂ ਤਾਂ ਆ ਕੇ ਬਸ ਸਿੱਧੀ ਰਿਪੋਰਟ ਹੀ ਲਿਖਾਉਣ ਗਏ ਸੀ ਥਾਣੇ ਅਤੇ ਆਈਡੀਆ ਨਹੀਂ ਕੋਈ।
ਹੂੰ। ਕੋਈ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕੋਈ ਇੱਦਾਂ ਦੀ ਘਟਨਾ ਹੋਈ ਹੈ?
ਹਾਂਜੀ, ਹੋਈ ਹੈ, ਬੈਨੀਪਾਲ ਲੈਬ ਵਾਲਿਆਂ ਦੇ ਹੋਈ ਹੈ ਅਤੇ ਇੱਕ ਜਸ ਮੈਡੀਕਲ ਦੇ ਹੋਈ ਹੈ ਅਤੇ ਇੱਕ ਗਾਹਾਂ ਕਰਿਆਨੇ ਵਾਲੇ ਆ ਆਪਣਾ ਕੀ ਹੈ ਜੀ
ਹੂੰ। ਹੂੰ।
ਰਾਜੀ ਰਾਜੀ ਕਸਟਮਰ।
ਰ- ਰਾਧਿਕਾ।
ਕੋਈ ਉੱਥੇ ਬੰਦਾ ਫੜਿਆ ਗਿਆ ਜਾਂ ਪਤਾ ਲੱਗਿਆ ਕਦੇ?
ਇਹ ਇੱਕ ਦੱਸਦੇ ਆ ਵੀ ਬੰਦਾ ਫੜਿਆ ਅਤੇ ਪਰ ਕੋਈ ਕਾਰਵਾਈ ਹਾਲੇ ਤੱਕ ਨਹੀਂ, ਕੋਈ ਪਤਾ ਨਹੀਂ।
ਹੂੰ। ਕਿੰਨੇ ਕੁ ਦਾ ਨੁਕਸਾਨ ਹੋਇਆ ਤੁਹਾਡਾ?
ਸਾਡਾ ਹਾਲੇ ਤਾਂ ਅਸੀਂ ਮਤਲਬ ਦੇਖ ਕੇ ਦੋ ਕਮਰਿਆਂ ਦਾ ਇੱਥੇ ਜੱਜਮੈਂਟ ਜਿਹੀ ਕੀਤੀ ਹੈ। ਜਿਹੜੇ ਗਹਿਣੇ ਗੁਹਣੇ ਆ, ਸਿੱਕੇ ਸੁੱਕੇ ਆ, ਕੁਛ ਵੀ ਨਹੀਂ ਗਿਆ। ਲਗਭਗ ਹੋਏਗੀ ਜੀ ਪੰਜ ਸੱਤ ਲੱਖ ਤੋਂ ਦਸ ਲੱਖ ਦੇ ਵਿੱਚ ਹੀ ਹੋ ਜਾਣੀ। ਹਾਲੇ ਦੇਖੇ ਨਹੀਂ ਦੋ ਤਿੰਨ ਕਮਰੇ, ਪੁਲਿਸ ਵਾਲੇ ਕਹਿੰਦੇ ਅਸੀਂ ਆ ਕੇ ਸਾਡੇ ਸਾਹਮਣੇ ਖੋਲ੍ਹਿਓ।
ਠੀਕ ਹੈ। ਕੀ ਮੰਗ ਕਰਦੇ ਜੀ ਆਪਾਂ?
ਇੱਥੇ ਇੱਥੇ ਇਹ ਗੱਲ ਕਰਦੇ ਇਨਸਾਫ ਮਿਲਣਾ ਚਾਹੀਦਾ ਵੀ ਮਤਲਬ ਇਹ ਇਹ ਬਹੁਤ ਗਲਤ ਹੈ। ਇਹ ਚੋਰੀਆਂ ਚਕਾਰੀਆਂ ਵੱਧ ਰਹੀਆਂ ਬਹੁਤ ਜ਼ਿਆਦਾ, ਵੀ ਪੁਲਿਸ ਨੂੰ ਚਾਹੀਦਾ ਵੀ ਇਹਦੀ ਕਾਰਵਾਈ ਕਰਕੇ ਇਨਸਾਫ ਦਿਵਾਇਆ ਜਾਵੇ ਸਹੀ ਤੋਂ ਸਹੀ।